Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਹੈ। ਅੱਜ ਖਬਰ ਸੁਣਾਵਾਂਗੇ ਇਰੀਗੇਸ਼ਨ ਸਕੈਮ ਦੀ, ਜਿਸ ਦੇ ਵਿੱਚ ਦੋ ਉੱਘੇ ਵਕੀਲਾਂ ਦੇ ਰੋਲ ਬਾਰੇ ਗੱਲ ਕਰਾਂਗੇ। ਪਹਿਲਾਂ ਖਬਰ ਸੰਖੇਪ 'ਚ ਤੇ ਫਿਰ ਦੇਵਾਂਗੇ ਵਿਸਤਾਰ। ਹਾਈਕੋਰਟ ਦੇ ਜੱਜ ਜਸਟਿਸ ਅਨੂਪ ਚਿਤਕਾਰਾ ਨੇ 27/7/2023 ਨੂੰ ਇੱਕ ਆਦੇਸ਼ ਪਾਸ ਕੀਤਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਸਰਕਾਰੀ ਵਕੀਲ ਗੌਰਵ ਗਰਗ ਧੂਰੀਵਾਲਾ ਨੇ ਮੰਨ ਲਿਆ ਕਿ ਜਿਹੜਾ ਕੰਟਰੈਕਟਰ ਮੁੱਖ ਦੋਸ਼ੀ ਇਰੀਗੇਸ਼ਨ ਸਕੈਮ ਦੇ ਵਿੱਚ, ਉਸ ਦੇ ਵੱਲੋਂ ਜਿਹੜੀ ਦਰਖਾਸਤ ਪਾਈ ਗਈ ਹੈ ਉਹ ਸਿਰੇ ਚਾੜਤੀ ਜਾਏ। ਇਸ ਦਰਖਾਸਤ ਦੇ ਵਿੱਚ ਦੱਸਿਆ ਕੀ ਸੀ, ਮੰਗਿਆ ਕੀ ਸੀ? ਕੰਟਰੈਕਟਰ ਗੁਰਿੰਦਰ ਨੇ ਕਿਹਾ ਕਿ ਮੇਰੇ ਵਿਰੁੱਧ ਜਿਹੜੇ 13 ਚਲਾਨ ਪੇਸ਼ ਕੀਤੇ ਆ ਵਿਜੀਲੈਂਸ ਬਿਊਰੋ ਨੇ ਹੇਠਲੀ ਅਦਾਲਤ 'ਚ, ਉਹ ਸਾਰੇ ਕਲੱਬ ਕਰ ਦਿਓ, ਇਕੱਠੇ ਕਰ ਦਿਓ, ਇੱਕ ਟਰਾਇਲ ਕਰ ਦਿਓ। ਜਦੋਂ ਪਰਚਾ ਕਹਿੰਦਾ ਜੀ ਇੱਕ ਹੈ ਤੇ ਫਿਰ ਟਰਾਇਲ ਵੱਖਰੇ ਕਿਉਂ ਆ? ਵਿਜੀਲੈਂਸ ਬਿਊਰੋ ਦਾ ਸਟੈਂਡ ਹੇਠਲੀ ਅਦਾਲਤ ਦੇ ਵਿੱਚ ਇਹ ਸੀ ਕਿਉਂਕਿ ਠੇਕੇ ਵੱਖਰੇ ਵੱਖਰੇ ਦਿੱਤੇ ਗਏ ਆ, ਵੱਖਰੇ ਵੱਖਰੇ ਅਫਸਰਾਂ ਵੱਲੋਂ ਦਿੱਤੇ ਗਏ ਆ, ਵੱਖਰੇ ਵੱਖਰੇ ਸ਼ਹਿਰਾਂ 'ਚ ਦਿੱਤੇ ਗਏ ਆ, ਵੱਖਰੇ ਵੱਖਰੇ ਸਮੇਂ ਦਿੱਤੇ ਗਏ ਆ, ਤੇ ਜਿਉਂ-ਜਿਉਂ ਇਨਵੈਸਟੀਗੇਸ਼ਨ ਪ੍ਰੋਗਰੈਸ ਕਰਦੀ ਹੈ ਤੱਥ ਸਾਹਮਣੇ ਆਈ ਜਾਂਦੇ ਆ ਤੇ ਅਸੀਂ ਇੱਕ ਇਸ਼ੂ, ਦੋ ਇਸ਼ੂ ਇਦਾਂ ਜਿੰਨੇ ਠੇਕੇ ਆ ਉਹ ਪੂਰੇ ਕਰਦੇ ਹੋਏ ਚਲਾਨ ਦੇਈ ਜਾ ਰਹੇ ਆ ਤੇ ਇਹ ਇਕੱਠੇ ਨਹੀਂ ਹੋਣੇ ਚਾਹੀਦੇ। ਇਹ ਸਟੈਂਡ ਵਿਜੀਲੈਂਸ ਬਿਊਰੋ ਦਾ ਹੇਠਲੀ ਅਦਾਲਤ, ਜਿਹੜੀ ਕਿ ਐਡੀਸ਼ਨਲ ਸੈਸ਼ਨ ਜੱਜ ਮੋਨਿਕਾ ਗੋਇਲ ਦੀ ਸੀ, ਉਹਦੇ ਵਿੱਚ ਸੀ। ਮੋਨਿਕਾ ਗੋਇਲ ਨੇ 20/1/2020 ਨੂੰ ਆਪਣੇ 25 ਪੇਜ ਦੇ ਫੈਸਲੇ ਵਿੱਚ ਕਿਹਾ ਸੀ ਕਿ ਇਹ ਕਲੱਬ ਟਰਾਇਲ ਨਹੀਂ ਕੀਤੇ ਜਾ ਸਕਦੇ, ਵੱਖਰੇ ਵੱਖਰੇ ਹੀ ਚੱਲਣਗੇ। ਬੜੀ ਦਲੀਲ ਪੂਰਵਕ ਉਹ ਜੱਜਮੈਂਟ ਸੀ, ਪਰ ਗੁਰਿੰਦਰ ਨੇ ਉਹਨੂੰ ਚੈਲੰਜ ਕੀਤਾ ਹਾਈ ਕੋਰਟ ਦੇ ਵਿੱਚ, ਕਿਹਾ ਨਹੀਂ ਜੀ ਮੈਂ ਤਾਂ ਇਕੱਠੇ ਕਰਾਉਣੇ ਆ। ਤੇ ਫਿਰ ਜਸਟਿਸ ਅਨੂਪ ਚਿਤਕਾਰਾ ਦੀ ਅਦਾਲਤ ਦੇ ਵਿੱਚ ਸਰਕਾਰੀ ਵਕੀਲ ਗੌਰਵ ਧੂਰੀਵਾਲਾ ਨੇ ਅਕਿਊਜ਼ਡ ਗੁਰਿੰਦਰ ਕੰਟਰੈਕਟਰ ਦੀ ਗੱਲ ਨਾਲ ਸਹਿਮਤੀ ਵਿਅਕਤ ਕਰਦੇ ਹੋਏ ਹਾਂ ਕਰ ਲਈ, ਜਦੋਂ ਕਿ ਵਿਜੀਲੈਂਸ ਬਿਊਰੋ ਦਾ ਇੱਕ ਐਫੀਡੇਵਿਟ ਪਹਿਲਾਂ ਅਦਾਲਤ ਦੇ ਅੱਗੇ ਮੌਜੂਦ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਇਹ ਟਰਾਇਲ ਕਲੱਬ ਨਹੀਂ ਹੋਣੇ ਚਾਹੀਦੇ। ਸੋ ਇਸ ਮਾਮਲੇ ਤੇ ਫਿਰ ਅੱਗੇ ਕੀ ਹੋਇਆ ਉਹ ਤੁਹਾਨੂੰ ਵਿਸਤਾਰ 'ਚ ਦੱਸਾਂਗੇ। ਆਓ ਸ਼ੁਰੂ ਕਰਦੇ ਹਾਂ ਖਬਰ ਵਿਸਤਾਰ 'ਚ।
ਜਸਟਿਸ ਅਨੂਪ ਚਿਤਕਾਰਾ ਵੱਲੋਂ ਵਿਜੀਲੈਂਸ ਬਿਊਰੋ ਦੇ ਸਟੈਂਡ ਦੇ ਵਿਰੁੱਧ ਫੈਸਲਾ ਆਉਣ ਤੋਂ ਬਾਅਦ ਵਿਜੀਲੈਂਸ ਬਿਊਰੋ ਨੇ ਐਡਵੋਕੇਟ ਜਨਰਲ ਨੂੰ ਚਿੱਠੀ ਲਿਖ ਕੇ ਪੁੱਛਿਆ, ਉਦੋਂ ਸੀਗੇ ਵਿਨੋਦ ਘਈ, ਕਿ ਸਾਨੂੰ ਦੱਸਿਆ ਜਾਵੇ ਇਸ ਫੈਸਲੇ ਦੇ ਵਿਰੁੱਧ ਸੁਪਰੀਮ ਕੋਰਟ ਦੇ ਵਿੱਚ SLP file ਕਰਨੀ ਚਾਹੀਦੀ ਹੈ ਕਿ ਨਹੀਂ ਚਾਹੀਦੀ। SLP ਦਾ ਮਤਲਬ ਹੁੰਦਾ ਸਪੈਸ਼ਲ ਲੀਵ ਪਟੀਸ਼ਨ। ਤਾਂ ਫਿਰ ਐਡਵੋਕੇਟ ਜਨਰਲ ਵਿਨੋਦ ਘਈ ਨੇ, ਜਿਹੜੇ ਕਿ ਹਟਾ ਤੇ ਗਏ ਹੁਣ, ਤੇ ਉਹਨਾਂ ਦੀ ਥਾਂ ਤੇ ਨਵੇਂ ਐਡਵੋਕੇਟ ਜਨਰਲ ਲੱਗੇ ਨੇ ਸਰਦਾਰ ਗੁਰਮਿੰਦਰ ਸਿੰਘ। ਘਈ ਨੇ ਦੋ ਵਿਅਕਤੀਆਂ ਤੋਂ ਰਾਏ ਲਈ। ਪਹਿਲਾ ਵਿਅਕਤੀ ਸੀ ਐਡਵੋਕੇਟ ਗੌਰਵ ਧੂਰੀਵਾਲਾ, ਦੂਜਾ ਵਿਅਕਤੀ ਸੀਗਾ ਐਡੀਸ਼ਨਲ ਐਡਵੋਕੇਟ ਜਨਰਲ ਜਸਦੇਵ ਸਿੰਘ ਮਹਿੰਦੀਰੱਤਾ। ਉਹਨਾਂ ਦੋਹਾਂ ਨੇ ਇਸ ਮਾਮਲੇ ਦਾ ਸੁਪਰੀਮ ਕੋਰਟ 'ਚ ਲਿਜਾਣ ਕੰਨੀਓਂ ਵਿਰੋਧ ਕੀਤਾ। ਕਹਿੰਦੇ ਵਿਜੀਲੈਂਸ ਬਿਊਰੋ ਨੂੰ ਲੈ ਕੇ ਜਾਣਾ ਨਹੀਂ ਚਾਹੀਦਾ ਕਿਉਂਕਿ ਅਦਾਲਤ ਨੇ ਫੈਸਲਾ ਠੀਕ ਕੀਤਾ। ਲਓ, ਹੁਣ ਤੁਹਾਨੂੰ ਦੋਹਾਂ ਐਡਵੋਕੇਟਸ ਦੀ ਰਾਏ ਜਿਹੜੀ ਇੱਕ ਇੱਕ ਪਹਿਰੇ ਦੀ ਆ, ਉਹ ਪੜ੍ਹ ਕੇ ਸੁਣਾ ਦਿੰਦੇ। ਦੋਸਤੋ, ਐਡੀਸ਼ਨਲ ਐਡਵੋਕੇਟ ਜਨਰਲ ਗੌਰਵ ਧੂਰੀਵਾਲਾ ਦੀ ਜਿਹੜੀ ਐਡਵਾਈਸ ਸੀ ਉਹ ਅੰਗਰੇਜ਼ੀ 'ਚ ਹੈ, ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ, ਫਿਰ ਪੰਜਾਬੀ 'ਚ ਲੱਥਾ ਕਰ ਦਿਆਂਗਾ। ਇਹ ਐਡਵਾਈਸ ਅਗਸਤ 4 2023 ਨੂੰ ਦਿੱਤੀ ਗਈ। ਵਿਜੀਲੈਂਸ ਬਿਊਰੋ ਨੂੰ ਲਿਖਿਆ ਗਿਆ, "The court has directed to club the challans and proceed with the trial expeditiously. No further action is required in the present case." ਕਹਿੰਦੀ ਇਹ ਫੈਸਲਾ ਅਦਾਲਤ ਨੇ ਕਰਤਾ ਕਿ ਕਲੱਬ ਕਰਤੇ ਜਾਣ, ਸਾਰੇ ਟ੍ਰਾਇਲ ਇਕੱਠੇ ਕਰਤੇ ਜਾਣ। ਹੁਣ ਮਾਮਲਾ ਤੇਜ਼ੀ ਨਾਲ ਚੱਲੇਗਾ, ਸਪੀਡ ਨਾਲ ਚੱਲੇਗਾ, ਕਿਉਂਕਿ ਪਹਿਲਾਂ ਇਹ ਰੁਕਿਆ ਹੋਇਆ ਸੀ ਤੇ ਸਟੇ ਆਰਡਰ ਦਿੱਤਾ ਗਿਆ ਸੀ ਹਾਈ ਕੋਰਟ ਵੱਲੋਂ ਹੀ। ਤੇ ਫਿਰ ਇਸ ਮਾਮਲੇ ਤੇ ਸੁਪਰੀਮ ਕੋਰਟ ਦੇ ਵਿੱਚ SLP ਦਾਇਰ ਕਰਨ ਦੀ ਲੋੜ ਨਹੀਂ। ਉਸ ਵਕਤ ਦੇ ਐਡਵੋਕੇਟ ਜਨਰਲ ਵਿਨੋਦ ਘਈ ਨੇ ਦੂਜੀ ਰਾਏ ਫੇਰ ਲੈ ਲਈ। ਉਹ ਲਈ ਜਸਦੇਵ ਮਹਿੰਦੀਰੱਤਾ ਤੋਂ, ਉਹ ਵੀ ਐਡੀਸ਼ਨਲ ਐਡਵੋਕੇਟ ਜਨਰਲ, ਬਹੁਤ ਸੀਨੀਅਰ ਐਡਵੋਕੇਟ। ਉਹ ਲਿਖਦੇ ਆ ਅਗਸਤ 16 2023 ਨੂੰ, "A perusal of the judgment reveals that the challans have been ordered to be clubbed. The learned counsel had also given no objection to the same. The state has not suffered any prejudice. It is thus not fit case for filing SLP in the Supreme Court." ਇਹਦਾ ਪੰਜਾਬੀ ਲੱਥਾ ਬਣਦਾ ਕਿ ਜੀ ਚਲਾਨ ਅਦਾਲਤ ਵੱਲੋਂ ਇਕੱਠੇ ਕਰਤੇ ਗਏ ਆ ਤੇ ਸਰਕਾਰੀ ਵਕੀਲ ਯਾਨੀ ਕਿ ਗੌਰਵ ਧੂਰੀਵਾਲਾ ਨੇ ਨੋ ਆਬਜੈਕਸ਼ਨ ਸਰਟੀਫਿਕੇਟ ਕਹਿ ਲਓ ਜਾਂ ਨੋ ਆਬਜੈਕਸ਼ਨ ਕਹਿਤਾ ਸੀ ਜੱਜ ਨੂੰ, ਤੇ ਇਹਦੇ ਨਾਲ ਪੰਜਾਬ ਦੇ ਖਜ਼ਾਨੇ ਦਾ, ਸਰਕਾਰ ਦਾ ਕੋਈ ਨੁਕਸਾਨ ਨਹੀਂ ਹੋਇਆ, ਤੇ ਇਸ ਕਰਕੇ ਸੁਪਰੀਮ ਕੋਰਟ ਦੇ ਵਿੱਚ SLP ਦਾਇਰ ਕਰਨ ਦੀ ਕੋਈ ਲੋੜ ਨਹੀਂ।
ਇਹ ਤੋਂ ਬਾਅਦ ਦੋਸਤੋ ਕੀ ਹੋਇਆ? ਵਿਜੀਲੈਂਸ ਬਿਊਰੋ ਨੂੰ ਕੁਝ ਸ਼ੱਕ ਜਿਹਾ ਪਿਆ ਵੀ ਇਹ ਫੈਸਲਾ ਠੀਕ ਨਹੀਂ ਲੱਗਦਾ ਜੱਜ ਸਾਹਿਬ ਦਾ, ਕਿਉਂਕਿ ਫੈਸਲੇ ਤੇ ਮੈਰਿਟ ਦੇ ਆਧਾਰ ਤੇ ਤਾਂ ਕੋਈ ਗੱਲ ਨਹੀਂ ਹੋਈ, ਇੱਕ ਸਿਰਫ ਕੰਪਰੋਮਾਈਜ਼ ਹੋ ਗਿਆ in favour of the accused Gurinder contractor. ਇਹਨੂੰ ਕਹਿੰਦੇ ਆ ਟੈਕਨੀਕਲ ਸ਼ਬਦ ਦੇ ਵਿੱਚ collusive judgement, a collusive verdict. ਵਿਰੋਧੀ ਧਿਰ, ਦੂਜੀ ਧਿਰ, ਦੋਵਾਂ ਦੀ ਸਹਿਮਤੀ ਹੋ ਗਈ, ਭਰੱਪਾ ਹੋ ਗਿਆ, ਮੇਲ ਮਿਲਾਪ ਹੋ ਗਿਆ, ਸਹਿਮਤੀ ਹੋ ਗਈ, ਤੇ ਉਹ ਫਿਰ ਜੱਜ ਸਾਹਿਬ ਨੇ ਇਹ ਜਿਹੜਾ ਫੈਸਲਾ ਬਿਨਾਂ ਡਿਟੇਲ ਦੇ ਵਿੱਚ ਮੈਰਿਟ ਦੇ ਆਧਾਰ ਤੇ ਨਹੀਂ ਕੀਤਾ, ਬਲਕਿ ਦੋਹਾਂ ਦੀ ਸਹਿਮਤੀ ਨੂੰ ਮੁੱਖ ਰੱਖਦੇ ਹੋਏ ਵਿਜੀਲੈਂਸ ਬਿਊਰੋ ਦੇ ਵਿਰੁੱਧ, ਐਫੀਡੇਵਿਟ ਦੇ ਵਿਰੁੱਧ, ਉਹਨਾਂ ਦੇ ਸਟੈਂਡ ਦੇ ਵਿਰੁੱਧ ਫੈਸਲਾ ਕਰਤਾ। 1000 ਕਰੋੜ ਰੁਪਏ ਦਾ ਸਕੈਂਡਲ ਪ੍ਰਕਾਸ਼ ਸਿੰਘ ਬਾਦਲ ਦੀ ਗਵਰਨਮੈਂਟ ਵੇਲੇ ਵਾਪਰਿਆ। 2013 ਤੋਂ ਇਹ ਕਾਂਡ ਵਾਪਰਨਾ ਸ਼ੁਰੂ ਹੋਇਆ। 2017 ਚ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਇਹਦੇ ਤੇ ਪਰਚਾ ਦਰਜ ਕੀਤਾ ਤੇ ਫਿਰ ਇਹ ਜਿਹੜਾ ਕੇਸ ਆ ਬੜੇ ਉਤਾਰ ਚੜ੍ਹਾਵ ਦੇਖ ਰਿਹਾ। ਅਸੀਂ ਟਾਈਮ ਟੂ ਟਾਈਮ ਇਹ ਤੇ ਰਿਪੋਰਟਿੰਗ ਕਰ ਰਹੇ ਹਾਂ। ਸਰਕਾਰੀ ਖਜ਼ਾਨੇ ਦਾ ਮਾਮਲਾ, ਲੋਕਾਂ ਦੇ ਪੈਸੇ ਦਾ ਮਾਮਲਾ, ਤੇ ਕੋਈ ਉਹਨੂੰ ਲੈ ਜੇ ਇਸ ਤਰੀਕੇ ਨਾਲ ਗੈਰ ਕਾਨੂੰਨੀ ਢੰਗ ਨਾਲ, ਤਾਂ ਉਹ ਫਿਰ ਬਰਦਾਸ਼ਤ ਹੁੰਦਾ ਨਹੀਂ ਸਾਡੇ ਤੋਂ। ਖੈਰ, ਵਿਜੀਲੈਂਸ ਬਿਊਰੋ ਨੂੰ ਸ਼ੱਕ ਹੋਇਆ, ਉਹਨਾਂ ਨੇ 29/11/2023 ਨੂੰ ਇੱਕ ਚਿੱਠੀ ਲਿਖੀ ਡਿਪਟੀ ਡਿਸਟ੍ਰਿਕਟ ਅਟਾਰਨੀ, ਜਿਹੜਾ ਕਿ ਵਿਜੀਲੈਂਸ ਬਿਊਰੋ ਨਾਲ ਅਟੈਚਡ ਹੈ, ਉਹਨੂੰ ਕਹਿੰਦੇ ਪ੍ਰੋਸੀਕਿਊਟਿੰਗ ਆਫੀਸਰ ਮਨਜੀਤ ਸਿੰਘ ਦੇ ਨਾਲ। ਤੁਸੀਂ ਉਹਨਾਂ ਦੀ ਤਸਵੀਰ ਸਕਰੀਨ ਤੇ ਵੇਖ ਸਕਦੇ ਹੋ। ਅਸੀਂ ਗੌਰਵ ਧੁਰੀਵਾਲਾ ਤੇ ਮਹਿੰਦੀ ਰੱਤਾ ਦੀ ਤਸਵੀਰ ਤੁਹਾਨੂੰ ਪਹਿਲਾਂ ਵਿਖਾ ਚੁੱਕੇ ਹਾਂ। ਹੁਣ ਇਹ ਜਿਹੜੇ ਵਕੀਲ ਸਾਹਿਬ ਸੀ, ਭਾਵੇਂ ਇਹ ਲੋਅਰ ਜੁਡੀਸ਼ਰੀ 'ਚ ਕੰਮ ਕਰਦੇ ਆ ਤੇ ਐਡੀਸ਼ਨਲ ਐਡਵੋਕੇਟ ਜਨਰਲ ਤਾਂ ਬਾਹਲੀ ਵੱਡੀ ਚੀਜ਼ ਹੁੰਦੇ ਆ, ਤੇ ਇਹ ਉਹਨਾਂ ਦੇ ਰਾਏ ਦੇ ਉੱਤੇ ਆਪਣੀ ਰਾਏ ਦੇ ਰਹੇ ਆ, 6 ਪੇਜ ਦੀ ਰਾਏ, ਯਾਨੀ ਕਿ ਇੱਕ ਪੈਰੇ ਦੇ ਵਿੱਚ ਨਿਬੇੜਾ ਨਹੀਂ ਕੀਤਾ। Attorney, deputy district attorney DDA, ਉਹਨਾਂ ਨੇ ਅਧਿਐਨ ਕਰਕੇ ਸਾਰੇ ਮਾਮਲੇ ਦਾ 6 ਪੇਜ ਦੀ ਰਿਪੋਰਟ ਦਿੱਤੀ ਵਿਜੀਲੈਂਸ ਬਿਊਰੋ ਨੂੰ। ਤੇ ਹੁਣ ਵਿਜੀਲੈਂਸ ਬਿਊਰੋ ਹਜੇ ਵਿਚਾਰ ਕਰੀ ਜਾਂਦੀ ਆ ਕਿ ਕਿਹੜੀ ਮੰਨੀਏ। ਉਹ ਦੋ ਜਿਹੜੇ ਕਹਿੰਦੇ ਸੀ ਵੱਡੇ ਵਕੀਲ ਵੀ ਅੱਗੇ ਜਾਣਾ ਨਹੀਂ ਚਾਹੀਦਾ ਸੁਪਰੀਮ ਕੋਰਟ 'ਚ, ਗੱਲ ਠੇਕੇਦਾਰ ਦੀ ਮੰਨ ਲਓ, ਉਹਦੀ ਮੰਨਣੀ ਚਾਹੀਦੀ ਹੈ ਕਿ 6 ਪੇਜ ਵਾਲੀ ਜਿਹੜੀ ਡਿਪਟੀ ਡਿਸਟ੍ਰਿਕਟ ਅਟਾਰਨੀ ਮਨਜੀਤ ਸਿੰਘ ਨੇ ਦਿੱਤੀ ਹੈ ਵੀ ਜਾਣਾ ਚਾਹੀਦਾ, ਉਹ ਮੰਨਣੀ ਚਾਹੀਦੀ ਹੈ। ਡਿਟੇਲ ਦੇ ਦਿੰਦੇ ਆ। ਉਹ ਲਿਖਦੇ ਆ ਜੀ, ਉਹ ਕਹਿੰਦੇ ਆ ਜੀ ਜਿਹੜਾ ਪਰਚਾ ਦਰਜ ਹੋਇਆ FIR number 10 dated 17 ਆਪਣਾ ਅਗਸਤ 2017, ਉਹਦੇ ਵਿੱਚ ਵੱਖਰੇ ਵੱਖਰੇ ਕੰਮ ਇਸ ਕੰਟਰੈਕਟਰ ਨੂੰ ਵੱਖਰੇ ਵੱਖਰੇ ਅਫਸਰਾਂ ਨੇ ਵੱਖਰੇ ਵੱਖਰੇ ਟਾਈਮ ਅਲਾਟ ਕੀਤੇ।
ਤੇ ਇਹਦੇ ਵਿੱਚ ਤਫਤੀਸ਼ ਚ ਪਾਇਆ ਗਿਆ ਇਹਦੇ ਵਿੱਚ ਨੋਰਮਸ ਦੀ ਵਾਇਲੇਸ਼ਨ ਹੋਈ, ਯਾਨੀ ਕਿ ਜਿਹੜਾ ਪ੍ਰੋਸੀਜਰ ਹੈ ਉਹਦੀ ਉਲੰਘਣਾ ਹੋਈ। ਤੇ ਜਿਹੜਾ ਹਾਈ ਕੋਰਟ ਦਾ ਆਦੇਸ਼ ਹੈ, ਇਹ merely based on submission of the state counsel. State counsel ਕੌਣ ਹੈ? ਧੁਰੀਵਾਲਾ। ਉਹਨੇ ਸਹਿਮਤੀ ਵਿਅਕਤ ਕਰਤੀ, ਮਤਲਬ ਕਿ ਜੱਜ ਸਾਹਿਬ ਨੇ ਇਹਦੇ ਉੱਤੇ ਡਿਟੇਲਡ ਡਿਸਕਸ਼ਨ, ਆਰਗੂਮੈਂਟ ਸੁਣ ਕੇ ਮੈਰਿਟ ਦੇ ਆਧਾਰ ਤੇ ਫੈਸਲਾ ਨਹੀਂ ਕੀਤਾ। ਅੱਗੇ ਕਹਿੰਦੇ ਆ ਜੀ, ਦਲੀਲ ਦਿੱਤੀ ਗਈ ਆ ਕਿ due to the pendency of this petition, the trial has derailed and they would have no objection if all challans in the FIR clubbed. ਇਹ ਧੁਰੀਵਾਲਾ ਸਾਹਿਬ ਕਹਿੰਦੇ ਆ ਵੀ ਪੈਂਡੈਂਸੀ ਹੋ ਗਈ, ਲਟਕ ਗਿਆ ਕੇਸ, ਡਿਲੇ ਹੋ ਗਿਆ ਤੇ ਇਹਦੇ ਨਾਲ ਸਾਰਾ ਮਾਮਲਾ ਡਿਰੇਲ ਹੋ ਗਿਆ, ਪਟੜੀ ਤੋਂ ਕਹਿੰਦੇ ਰੇਲ ਗੱਡੀ ਉਤਰ ਗਈ। ਤੇ ਕਹਿੰਦੇ ਮੈਂ ਚੜਾਉਣਾ ਰੇਲ ਗੱਡੀ ਪਟੜੀ ਤੇ ਦੁਬਾਰਾ ਤੇ ਮੈਂ ਦਿੰਦਾ ਜੀ ਤੁਹਾਨੂੰ ਨੋ ਆਬਜੈਕਸ਼ਨ, ਤੇ ਤੁਸੀਂ ਇਸ ਮੇਨ ਅਕਿਊਜ਼ਡ ਦੀ, ਠੇਕੇਦਾਰ ਦੀ ਗੱਲ ਮੰਨ ਲਓ ਤੇ ਸਾਰੇ ਟਰਾਇਲ ਇਕੱਠੇ ਕਰ ਦਿਓ। ਅੱਗੇ ਕੀ ਹੁੰਦਾ ਜੀ? ਫਿਰ ਡੀਡੀਏ ਲਿਖਦਾ, "It is settled law that a criminal case has to be decided on the basis of law and facts, not merely on the ground that the trial of the case is not progressing due to stay order." ਕਹਿੰਦੇ ਜੀ ਜਿਹੜਾ ਕ੍ਰਿਮੀਨਲ ਕੇਸ ਹੈ, ਇਹਨੂੰ ਫੈਕਟਸ ਦੇ ਆਧਾਰ ਤੇ, ਕਾਨੂੰਨ ਦੇ ਆਧਾਰ ਤੇ ਅੱਗੇ ਚੱਲਣਾ ਚਾਹੀਦਾ ਹੈ, ਡਿਸਾਈਡ ਹੋਣਾ ਚਾਹੀਦਾ, ਨਾ ਕਿ ਇਹ ਬੁਨਿਆਦ ਬਣਾ ਲਈ ਜਾਏ ਕਿ ਸਟੇ ਆਰਡਰ ਮਿਲਿਆ ਹੋਇਆ ਹੈ, ਜਿਹੜਾ ਕਦੋਂ ਦਿੱਤਾ ਸੀ? ਹਾਈ ਕੋਰਟ ਨੇ ਹੀ ਦਿੱਤਾ ਸੀ, ਕੁਝ ਜੱਜ ਸਾਹਿਬਾਨ ਨੇ ਦਿੱਤਾ ਸੀ ਫਰਵਰੀ 2 2020 ਚ, ਤੇ ਇਹ ਫਿਰ ਹੁਣ 24 ਆ ਗਿਆ, ਸ਼ੁਰੂ ਹੋ ਗਿਆ, ਮਤਲਬ ਕਿ ਇੰਨੇ ਦੇਰ ਇਹ ਲਟਕਿਆ ਰਿਹਾ ਸਟੇ ਆਰਡਰ, ਜਿਹੜਾ ਕਿ itself violative of Supreme Court order ਆ। ਉਹ ਸੁਪਰੀਮ ਕੋਰਟ ਆਰਡਰ ਕਹਿੰਦੇ, ਸੁਪਰੀਮ ਕੋਰਟ ਕਹਿੰਦੇ 6 ਮਹੀਨੇ ਤੋਂ ਵੱਧ ਸਟੇ ਆਰਡਰ ਨਹੀਂ ਚੱਲ ਸਕਦਾ। ਤੇ ਜੇ 6 ਮਹੀਨੇ ਤੋਂ ਵੱਧ ਸਟੇ ਆਰਡਰ ਦੇਣਾ ਹੈ ਤਾਂ ਫਿਰ ਜੱਜ ਸਾਹਿਬ ਸਪੀਕਿੰਗ ਆਰਡਰ ਪਾਸ ਕਰਨ ਵੀ ਕੀ ਕਾਰਨ। ਕਰੋਨਾ ਵੀ ਆ ਗਿਆ ਸੀ, ਉਦੋਂ ਬਾਅਦ ਕਰੋਨਾ ਚਲਿਆ ਵੀ ਗਿਆ, ਤੇ ਇਸ ਟਰਾਇਲ ਤੇ ਹੇਠਲੀ ਅਦਾਲਤ ਤੇ ਜਿਹੜਾ ਟਰਾਇਲ ਚੱਲਦਾ ਸੀ, ਹਾਈ ਕੋਰਟ ਨੇ, ਜੱਜ ਸਾਹਿਬਾਨ ਨੇ ਉਹਨੂੰ ਗਾਂਹ ਚੱਲਣ ਨਹੀਂ ਦਿੱਤਾ, ਸਟੇ ਲਾਈ ਰੱਖੀ ਆ, ਹੁਣ ਵੀ ਚੱਲਦੀ ਆ, ਹਜੇ ਵੀ ਖਤਮ ਨਹੀਂ ਹੋਈ। ਡੀਡੀਏ ਮਨਜੀਤ ਸਿੰਘ ਲਿਖਦੇ ਅੱਗੇ ਕਿ ਇਹ ਜਿਹੜੀ ਸਟੇ ਆ, ਇਹ ਵਾਇਲੇਟਿਵ ਆ ਕਾਦੀ? Of Prevention of Corruption Act 1988, ਉਹਦਾ ਜਿਹੜਾ ਸੈਕਸ਼ਨ ਹੈ ਧਾਰਾ 19 ਬ੍ਰੈਕਟ ਦੇ ਵਿੱਚ 3, ਤੇ ਇਹ 2 ਸਾਲ ਚ ਮੁਕੰਮਲ ਹੋਣਾ ਚਾਹੀਦਾ, ਹੱਦ 3 ਸਾਲ ਚ। ਜਿਹੜਾ ਕਰਪਸ਼ਨ ਦਾ ਕੇਸ ਹੈ, 3 ਸਾਲ ਤੋਂ ਵੱਧ ਅਦਾਲਤਾਂ ਨੂੰ ਸਮਾਂ ਨਹੀਂ ਦਿੱਤਾ ਗਿਆ ਇਸ ਐਕਟ ਦੇ ਮੁਤਾਬਕ। ਪਰ ਅਦਾਲਤਾਂ ਕਰਦੀਆਂ ਕੀ ਨੇ? ਲਟਕਾ ਛੱਡਦੀਆਂ ਨੇ। ਜਿਵੇਂ ਹਾਈ ਕੋਰਟ ਦੇ ਦਖਲ ਨਾਲ ਜਿਹੜਾ ਕੰਟਰੈਕਟਰ ਹੈ ਗੁਰਿੰਦਰ ਸਿੰਘ, ਉਹਨੇ ਆਪਦਾ ਕੇਸ ਲਟਕਾ ਲਿਆ। ਹੁਣ ਅੱਗੇ ਲਿਖਦੇ ਆ ਜੀ, ਡੀਡੀਏ ਮਨਜੀਤ ਸਿੰਘ ਸੁਪਰੀਮ ਕੋਰਟ ਦੇ ਇੱਕ ਜੱਜਮੈਂਟ ਦਾ ਹਵਾਲਾ ਦਿੰਦੇ ਆ। ਉਹ ਜੱਜਮੈਂਟ ਹੈਗੀ ਆ ਨਸੀਬ ਸਿੰਘ ਵਰਸਸ ਸਟੇਟ ਆਫ ਪੰਜਾਬ। ਇਹ ਕਹਿੰਦੇ ਜਿਹਨੂੰ RCR number ਹੈ ਕ੍ਰਿਮੀਨਲ 438। ਉਹ 'ਚ ਕਹਿੰਦੇ ਲਿਖਿਆ ਤੇ ਚਾਰ ਪੁਆਇੰਟ ਲਿਖੇ ਜਿਹੜੇ ਕਿ ਸੁਪਰੀਮ ਕੋਰਟ ਨੇ ਤੈਅ ਕੀਤੇ ਆ ਕਰਪਸ਼ਨ ਦੇ ਕੇਸਾਂ ਵਿੱਚ। ਉਹ ਕਹਿੰਦੇ ਆ ਜੀ, 1, a separate trial is consistent with the law even if a joint trial for the offences and other offences is permissible. ਕਹਿੰਦੇ ਭਾਵੇਂ ਜੁਆਇੰਟ ਟ੍ਰਾਇਲ ਦੀ ਵੀ ਆਗਿਆ ਹੈਗੀ ਆ, ਪਰ ਵੱਖਰਾ ਵੱਖਰਾ ਟ੍ਰਾਇਲ ਕਰਨਾ ਇਨਕਨਸਿਸਟੈਂਟ ਨਹੀਂ ਲਾਅ ਦੇ ਮੁਤਾਬਕ। ਉਹ ਵੀ ਹੋ ਸਕਦਾ, ਕਰਨਾ ਚਾਹੀਦਾ, ਕਿਉਂਕਿ ਜਿਹੜੀ ਪ੍ਰੋਸੀਕਿਊਟਿੰਗ ਏਜੰਸੀ ਵਿਜੀਲੈਂਸ ਬਿਊਰੋ ਆ, ਉਹ ਚਾਹੁੰਦੀ ਆ ਕਿ ਵੱਖਰੇ ਵੱਖਰੇ ਕਰੋ। ਤੁਹਾਨੂੰ ਹੋਰ ਦੱਸ ਦਿੰਦੇ, ਇਸ ਕੇਸ ਦੇ ਵਿੱਚ ਜੇ ਇਕੱਠੇ ਕਰ ਦਈਏ, 13 ਦੇ 13 ਚਲਾਨ ਹੋ ਜਾਣ, ਜਿਵੇਂ ਹਾਈ ਕੋਰਟ ਕਹਿੰਦੀ ਆ, ਧੂਰੀਵਾਲਾ ਸਾਹਿਬ ਜਿਵੇਂ ਕਹਿੰਦੇ ਆ, ਇਹ 'ਚ 440 ਗਵਾਹ, ਵਿਟਨੈਸਸ 440, ਤੇ ਇਹਦੇ ਵਿੱਚ ਕਰੀਬ 45 ਦੋਸ਼ੀ ਨੇ, ਤੇ ਦੋਸ਼ੀ ਅਲੱਗ-ਅਲੱਗ ਟ੍ਰਾਇਲਸ ਦੇ ਵਿੱਚ ਵੱਖਰੇ ਵੱਖਰੇ ਠੇਕਿਆਂ ਤੇ ਜਿਹੜੇ ਦਿੱਤੇ ਟੈਂਡਰ, ਉਹਨਾਂ ਦੇ ਵਿੱਚ ਲੱਖ ਵੱਖਰੇ ਵੱਖਰੇ ਅਫਸਰ ਆ। ਤੇ ਇਹ ਤਾਂ ਫਿਰ ਜਿਹਨੂੰ ਕਹਿੰਦੇ ਆ ਜੀ ਖਿਚੜੀ ਬਣ ਜੂਗੀ। ਇੰਨਾ ਵੱਡਾ ਮਾਮਲਾ 1000 ਕਰੋੜ ਦਾ, ਜੱਜ ਸਾਹਿਬ ਵਾਸਤੇ ਵੀ ਹਿਊਮਨਲੀ, ਇਨਸਾਨੀ ਤੌਰ ਤੇ ਸਮਝਣਾ ਤੇ ਹੈਂਡਲ ਕਰਨਾ ਮੁਸ਼ਕਲ ਹੋਏਗਾ। ਇਹ ਦਲੀਲ ਸਰਕਾਰੀ ਵਕੀਲ ਦਿੰਦਾ। ਅਗਲਾ ਪੁਆਇੰਟ ਕਹਿੰਦੇ ਆ ਜੀ ਜਿਹੜਾ ਦੂਜਾ, the possibility of a joint trial has to be decided at the beginning of the trial and on the basis of the result of the trial. ਕਹਿੰਦੇ ਜੇ ਟ੍ਰਾਇਲ ਤੁਸੀਂ ਵੱਖਰੇ ਕਰਨੇ ਆ, ਸ਼ੁਰੂ ਕਰਨ ਤੋਂ ਪਹਿਲਾਂ ਦੱਸੋ। ਇਹ ਨਹੀਂ ਜਦੋਂ ਸ਼ੁਰੂ ਹੋ ਗਏ, 13 ਦੇ 13 ਸ਼ੁਰੂ ਹੋ ਗਏ, ਹੁਣ ਕਹਿੰਦੇ ਇਹਨਾਂ ਨੂੰ ਇਕੱਠੇ ਕਰ ਦਿਓ, ਕਿਉਂਕਿ ਉਹਦੇ ਵਿੱਚ ਪ੍ਰੋਸੀਡਿੰਗ ਹੋ ਚੁੱਕੀ ਹੈ, ਤਰੀਕਾਂ ਪੈ ਚੁੱਕੀਆਂ, ਕਾਗਜ਼ ਆਦਾਨ ਪ੍ਰਦਾਨ ਹੋ ਚੁੱਕਿਆ। ਅੱਗੇ ਤੀਜਾ ਪੁਆਇੰਟ ਕਹਿੰਦੇ ਆ ਜੀ, ਸੁਪਰੀਮ ਕੋਰਟ ਕਹਿੰਦੀ ਆ, the true test is whether any prejudice has been sustained due to a separate trial. ਮੈਂ ਅਸਲ ਗੱਲ ਤਾਂ ਇਹ ਵੇਖਣੀ ਆ, ਜੇ ਸੈਪਰੇਟ ਟ੍ਰਾਇਲ ਹੋ ਜੇ, ਉਹਦੇ ਨਾਲ ਕੋਈ ਨੁਕਸਾਨ ਹੈ ਕਿਸੇ ਦਾ? ਉਹਦੇ ਵਿੱਚ ਸਚਾਈ ਤੇ ਪਹੁੰਚਣ ਦਾ ਕੋਈ ਨੁਕਸਾਨ ਆ? ਇਨਸਾਫ ਤੱਕ ਪਹੁੰਚਣ ਦਾ ਕੋਈ ਨੁਕਸਾਨ ਹੁੰਦਾ ਜੇ ਵੱਖਰੇ ਵੱਖਰੇ ਟ੍ਰਾਇਲ ਕਰਤੇ ਜਾਣ? ਨਾਲੇ ਫਿਰ ਜਦੋਂ ਇੱਕ ਇੱਕ ਟ੍ਰਾਇਲ ਦਾ ਫੈਸਲਾ ਹੁੰਦਾ ਜਾਊਗਾ, ਉਹਦੇ ਵਿੱਚ ਤੁਸੀਂ ਵੇਖ ਲਓਗੇ ਵੀ ਸਜ਼ਾਵਾਂ ਵੀ ਅੱਡ ਅੱਡ ਹੋਣਗੀਆਂ। ਤੇ ਜੇ ਤੁਸੀਂ ਇੱਕੋ ਹੀ ਟ੍ਰਾਇਲ ਇਕੱਠਾ ਕਰਤਾ, ਤੇ ਫਿਰ ਜੇ for example Prevention of Corruption Act ਦੇ ਥੱਲੇ 10 ਸਾਲ ਦੀ ਕੈਦ ਆ, ਸਾਰੇ ਹੀ ਜਿਹੜੇ ਜਿਹੜੇ ਇਨਸੀਡੈਂਟਸ ਹੈ ਕ੍ਰਾਈਮ ਦੇ, ਉਹ ਇਕੱਠੇ ਕਰ ਦਿਓਗੇ ਤਾਂ ਫਿਰ 10 ਸਾਲ ਦੀ ਕੈਦ ਹੋਣੀ ਆ। ਤੇ ਜੇ ਵੱਖਰੇ ਵੱਖਰੇ ਹੋਣਗੇ ਤੇ ਵੱਖਰੇ ਵੱਖਰੀਆਂ ਕੈਦਾਂ ਹੋਣਗੀਆਂ।
You get my point? ਜਿਸ ਤਰ੍ਹਾਂ ਸਰਸੇ ਵਾਲੇ ਬਾਬੇ ਦਾ ਕੰਮ ਹੋਇਆ ਸੀ, ਇੱਕ ਕੇਸ 'ਚ ਆਹ ਕੈਦ ਆ, ਦੂਜੇ 'ਚ ਉਹ ਆ, ਤੀਜੇ 'ਚ ਉਹ ਆ, ਯਾਨੀ ਕਿ ਉਹਨੂੰ ਕਰੀਬ 50-60 ਸਾਲ ਕੈਦ ਜੇ ਕੋਰਟ ਚਾਹੇ ਉਹ ਰੱਖ ਸਕਦੀ ਆ। ਔਰ ਜੱਜ ਸਾਹਿਬ ਨੇ ਜਿਹੜਾ ਸਰਸੇ ਵਾਲਾ ਬਾਬਾ ਸੀ, ਸੱਚਾ ਸੌਦੇ ਵਾਲਾ, ਉਹਨੂੰ ਇਹ ਆਦੇਸ਼ ਦਿੱਤਾ ਸੀ ਕਿ ਇਹ ਜਿਹੜੀਆਂ ਇੰਪ੍ਰਿਜ਼ਨਮੈਂਟ ਹੈ, ਕੈਦ ਹੈ, they will not run concurrently। ਇਹ ਨਹੀਂ ਵੀ ਇੱਕ ਇੱਕ ਕੇਸ ਇੱਕ ਦਿਨ ਦੇ 2 ਦਿਨ ਨਹੀਂ ਗਿਣੇ ਜਾਣੇ, ਇਹ ਸੈਪਰੇਟਲੀ ਚੱਲਣੀਆਂ ਨੇ। ਯਾਨੀ ਕਿ ਪਹਿਲਾਂ ਇੱਕ ਕੇਸ 'ਚ ਮੁਕੱਦਮਾ ਪੂਰਾ ਹੋ ਜੇ, ਕੈਦ ਪੂਰੀ ਹੋ ਜੇ, ਫਿਰ ਦੂਜੇ ਦੀ ਸ਼ੁਰੂ ਹੋਊਗੀ। ਤੇ ਇਹ ਜੱਜ ਦੀ ਮਰਜ਼ੀ ਹੁੰਦੀ ਆ ਕਿ ਕੰਕਰੈਂਟਲੀ ਚਲਾਉਣੀ ਆ ਕੈਦ ਕਿ ਵੱਖਰੀ ਵੱਖਰੀ ਚਲਾਉਣੀ ਆ। ਖੈਰ, ਇਹ ਜੱਜ ਦੀ ਮਰਜ਼ੀ ਹੁੰਦੀ ਆ ਤੇ ਪਤਾ ਨਹੀਂ ਇਹਦੇ ਵਿੱਚ ਅੱਗੇ ਫੈਸਲਾ ਕੀ ਹੋਣਾ ਜਾਂ ਕੀ ਹੁੰਦਾ, ਪਰ ਇਹ ਜਿਹੜੀ ਇੱਕ ਪੋਸਿਬਿਲਿਟੀ ਇਸ ਕੇਸ ਦੇ ਵਿੱਚ ਜੇ ਟਰਾਇਲ ਇਕੱਠੇ ਕਰਤੇ ਜਾਣ, ਉਹ ਖਤਮ ਹੋ ਜਾਂਦੀ ਹੈ। ਚੌਥਾ ਪੁਆਇੰਟ ਇਹ ਆ ਜੀ, ਜਿਹੜਾ ਡੀਡੀਏ ਮਨਜੀਤ ਸਿੰਘ ਨੇ ਆਪਣੇ ਵੱਲੋਂ ਲਿਖਿਆ ਹੈ ਕਿ ਇੰਨਾ ਲੰਮਾ ਚੱਲੇਗਾ ਇਹ ਕੇਸ, ਜੇ ਕਲੱਬ ਹੋ ਗਏ ਕਿ ਕਿਸੇ ਵੀ ਮਾਮਲੇ ਤੇ ਫੈਸਲਾ ਅਦਾਲਤ ਨਹੀਂ ਦੇ ਸਕੇਗੀ 20, 25, 30 ਸਾਲ। ਉਦੋਂ ਤੱਕ ਬਹੁਤ ਸਾਰੇ ਜਿਹੜੇ ਦੋਸ਼ੀ ਆ, ਇੰਜੀਨੀਅਰ ਆ ਇਰੀਗੇਸ਼ਨ ਵਿਭਾਗ ਦੇ, ਜਿਹੜੇ ਕਿ ਹੁਣ 60 ਸਾਲਾਂ ਤੋਂ ਉੱਤੇ ਆ, ਉਹ ਫਿਰ ਸਵਰਗਵਾਸ ਵੀ ਹੋ ਸਕਦੇ ਆ, ਉਹਨਾਂ ਨੂੰ ਸਜ਼ਾ ਤਾਂ ਮਿਲਣੀ ਨਹੀਂ। This will defeat the ends of justice. ਇਹਦੇ ਨਾਲ ਇਨਸਾਫ ਮਿਲਣ ਦੀ ਜਿਹੜੀ ਆ ਪੋਸਿਬਿਲਿਟੀ ਖਤਮ ਹੋ ਜਾਏਗੀ, ਇਨਸਾਫ ਤਾਂ ਹੋਣਾ ਹੀ ਨਹੀਂ। ਅਗਲੇ ਲੁੱਟ ਪੁੱਟ ਕੇ ਮਰ ਜਾਣਗੇ, ਗਾਂਹ ਚਲੇ ਜਾਣਗੇ, ਅਦਾਲਤ ਵੱਲੋਂ ਫੈਸਲਾ ਨਹੀਂ ਆਉਣਾ। ਚਲੋ ਜੀ, ਵਾਹ ਭਲਾ। ਹੁਣ ਅੱਗੇ ਦੱਸਦੇ ਹਾਂ ਤੁਹਾਨੂੰ ਕਿ ਅਸੀਂ ਇਸ ਸਾਰੇ ਮਾਮਲੇ ਤੇ ਤਿੰਨ ਜਿਹੜੇ ਵਕੀਲਾਂ ਦੀ ਵੱਖਰੀ ਵੱਖਰੀ ਰਾਏ ਆ, ਉਹਦੇ ਤੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ। ਸਾਨੂੰ ਇਹ ਪਤਾ ਲੱਗਿਆ ਕਿ ਵਿਜੀਲੈਂਸ ਬਿਊਰੋ ਨੇ ਹਜੇ ਤੱਕ ਆਪਣਾ ਮਨ ਨਹੀਂ ਬਣਾਇਆ ਕਿ ਐਸਐਲਪੀ ਦਾਇਰ ਕਰੀਏ ਕਿ ਨਾ ਕਰੀਏ। ਫਿਰ ਅੱਗੇ ਅਸੀਂ ਕੀ ਕੀਤਾ? ਅਸੀਂ ਹਾਈ ਕੋਰਟ ਦੇ ਇੱਕ ਬਹੁਤ ਹੀ ਸੀਨੀਅਰ ਐਡਵੋਕੇਟ ਨਾਲ ਗੱਲ ਕੀਤੀ। ਉਹਨਾਂ ਨੂੰ ਕਿਹਾ ਕਿ ਸਾਨੂੰ ਦੱਸੋ ਕਿ ਵਿਜੀਲੈਂਸ ਬਿਊਰੋ ਨੂੰ ਕਰਨਾ ਕੀ ਚਾਹੀਦਾ। ਉਹ ਕਹਿੰਦੇ ਆ ਜੀ, ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਅੰਗਰੇਜ਼ੀ ਚ ਤੇ ਫਿਰ ਤੁਹਾਨੂੰ ਪੰਜਾਬੀ ਲੱਥਾ ਸੁਣਾ ਦੂੰਗਾ। ਉਹ ਕਹਿੰਦੇ ਆ ਜੀ that in case an SLP is filed, it would become imperative to explain the professional misconduct of the counsel. ਜੇ ਸੁਪਰੀਮ ਕੋਰਟ 'ਚ ਮਾਮਲਾ ਗਿਆ ਤੇ ਫਿਰ ਦੱਸਣਾ ਪਊਗਾ ਵੀ ਤੁਸੀਂ ਪਹਿਲਾਂ ਸਟੇਟ ਯਾਨੀ ਕਿ ਵਿਜੀਲੈਂਸ ਬਿਊਰੋ ਦੇ ਵਕੀਲ ਨੇ ਹੇਠਲੀ ਅਦਾਲਤ 'ਚ ਹਾਂ ਕਿਉਂ ਕੀਤੀ, ਉਹ ਸਹਿਮਤ ਕਿਉਂ ਹੋਇਆ ਅਕਿਊਜ਼ਡ ਦੇ ਨਾਲ, ਸਮਝਾਉਣਾ ਪਊਗਾ ਸੁਪਰੀਮ ਕੋਰਟ ਦੇ ਜੱਜ ਨੂੰ। ਉਹਦੇ ਨਾਲ ਫਿਰ ਜਿਹੜੇ ਆ ਭਵਿੱਖ 'ਚ ਕੁਝ ਵੀ ਹੋ ਸਕਦਾ। ਤੇ ਅੱਗੇ ਕਹਿੰਦੇ ਆ ਜੀ, ਬਈ ਜੇ ਵਿਜੀਲੈਂਸ ਬਿਊਰੋ ਮੈਰਿਟ ਤੇ ਕੰਮ ਕਰੇ ਤਾਂ SLP file ਕਰੂਗੀ, ਕਿਉਂਕਿ ਇਹਦੇ ਉੱਤੇ ਜਿਹੜਾ ਲਿਮਿਟੇਸ਼ਨ ਪੀਰੀਅਡ ਹੁੰਦਾ 3 ਮਹੀਨੇ ਦਾ, ਉਹ ਨਿਕਲ ਚੁੱਕਿਆ। 3 ਮਹੀਨਿਆਂ ਤੋਂ ਬਾਅਦ ਕੰਡੋਨੇਸ਼ਨ ਆਫ ਡਿਲੇ ਬੇਨਤੀ ਕਰਨੀ ਪਊ ਸੁਪਰੀਮ ਕੋਰਟ ਨੂੰ, ਅਸੀਂ ਜੀ ਲੇਟ ਹੋ ਗਏ, ਸਾਡਾ ਲਿਮਿਟੇਸ਼ਨ ਪੀਰੀਅਡ 3 ਮਹੀਨਿਆਂ ਦਾ ਖੁੰਝ ਗਿਆ, ਸਾਨੂੰ ਇਹਨਾਂ ਨੂੰ ਮਾਫ ਕਰ ਦਿਓ, ਸਾਡੀ ਵਜ੍ਹਾ ਇਹ ਸੀ। ਕੀ ਕਹਿਣਗੇ ਜੀ? ਅਸੀਂ ਭੰਬਲ ਭੂਸੇ 'ਚ ਪੈ ਗਏ ਸੀ। ਵਿਜੀਲੈਂਸ ਵਾਲੇ ਕਹਿਣਗੇ ਅਸੀਂ ਬੌਂਦਲ ਗਏ ਸੀ, ਸਾਨੂੰ ਸਮਝ ਨਹੀਂ ਆਉਂਦੀ ਸੀ ਅਸੀਂ ਕਰੀਏ ਕੀ, ਸਾਡਾ ਹੀ ਵਕੀਲ ਸਾਡੇ ਉਲਟੀ ਸਟੈਂਡ ਲੈ ਗਿਆ। ਇਹ ਦੱਸਣਾ ਪਊ ਨਾ ਜੀ ਸੁਪਰੀਮ ਕੋਰਟ ਨੂੰ, ਤੇ ਫਿਰ ਉਹਦਾ ਜਿਹੜਾ ਪ੍ਰਭਾਵ ਹੈ ਤੇ ਉਹ ਕਿਹਤੇ ਪੈਣਾ? ਫਿਰ ਉਹ ਸਟੇਟ ਕਾਉਂਸਲ ਤੇ ਪੈਣਾ। ਤੇ ਫਿਰ ਇਹ ਗੱਲ ਦੇ ਵਿੱਚ ਹੁਣ ਅੱਗੇ ਤੁਹਾਨੂੰ ਦੱਸਦੇ ਹਾਂ ਕਿ ਗੌਰਵ ਧੂਰੀਵਾਲਾ ਸਾਹਿਬ ਸਾਨੂੰ ਪਿਛਲੀ ਵੀਡੀਓ ਦੇ ਵਿੱਚ ਜਦੋਂ ਇਹ ਸਟੋਰੀ ਅਸੀਂ ਬ੍ਰੇਕ ਕੀਤੀ, ਸਭ ਤੋਂ ਪਹਿਲਾਂ ਸਾਨੂੰ ਉਹਨਾਂ ਨੇ ਕਿਹਾ ਸੀ, ਮੈਂ ਜਿਹੜਾ ਕੰਮ ਕਰਦਾ ਛਾਤੀ ਠੋਕ ਕੇ ਕਰਦਾ, ਗਲਤ ਕੰਮ ਕੋਈ ਕਰਦਾ ਨਹੀਂ। ਪਰ ਜਦੋਂ ਅਸੀਂ ਫਿਰ ਵਿਜੀਲੈਂਸ ਬਿਊਰੋ ਨਾਲ ਕ੍ਰਾਸ ਚੈੱਕ ਕੀਤਾ, ਉਹ ਕਹਿੰਦੇ ਸਾਡਾ ਐਫੀਡੇਵਿਟ ਤਾਂ ਆ ਹੈ। ਅਸੀਂ ਗੌਰਵ ਧੂਰੀਵਾਲੇ ਨੂੰ ਇਹੋ ਜਿਹੀ ਗੱਲ ਨਾ ਜ਼ੁਬਾਨੀ ਤੇ ਨਾ ਲਿਖਤੀ ਕਹੀ ਨਹੀਂ। ਮੈਨੂੰ ਧੂਰੀਵਾਲਾ ਸਾਹਿਬ ਕਹਿੰਦੇ ਕਿ ਵਿਜੀਲੈਂਸ ਬਿਊਰੋ ਦਾ ਇੱਕ ਅਧਿਕਾਰੀ ਅਦਾਲਤ ਦੇ ਵਿੱਚ ਮੌਜੂਦ ਸੀ। ਮੈਂ ਫਿਰ ਵਿਜੀਲੈਂਸ ਬਿਊਰੋ ਵਾਲਿਆਂ ਨੂੰ ਪੁੱਛਿਆ ਵੀ ਤੁਹਾਡਾ ਅਧਿਕਾਰੀ ਉੱਥੇ ਮੌਜੂਦ ਸੀ, ਕਿਤੇ ਉਹਨੇ ਤਾਂ ਨਹੀਂ ਕਹਿਤਾ ਵੀ ਹਾਂ ਕਰ ਦਿਓ ਵਕੀਲ ਸਾਹਿਬ? ਉਹ ਕਹਿੰਦੇ ਸਾਡਾ ਇੱਕ ਛੋਟਾ ਥਾਣੇਦਾਰ ASI ਮੌਜੂਦ ਸੀ, ਅਸੀਂ ਉਹਨੂੰ ਭੇਜਿਆ ਸੀ ਵੀ ਤੂੰ ਵਾਚ ਕਰ ਉੱਥੇ ਗੱਲਬਾਤ ਜੱਜ ਸਾਹਿਬ ਨਾਲ ਕੀ ਹੁੰਦੀ ਆ, ਤੇ ਇਹ ਤੋਂ ਵੱਧ ਕੋਈ ਗੱਲ ਨਹੀਂ ਸੀ। ਇੱਕ ਛੋਟਾ ਥਾਣੇਦਾਰ ਐਡੇ ਵੱਡੇ ਕੇਸ ਦਾ ਕੋਈ ਫੈਸਲਾ ਕਰ ਸਕਦਾ, ਕੋਈ ਡਾਇਰੈਕਸ਼ਨ ਦੇ ਸਕਦਾ ਬਿਨਾਂ Chief Director of Vigilance Bureau ਦੀ ਮਨਜ਼ੂਰੀ ਦੇ? ਵਰਿੰਦਰ ਸ਼ਰਮਾ ਜੀ ਦੀ ਮਨਜ਼ੂਰੀ ਤੋਂ ਬਿਨਾਂ ਇੱਕ ਛੋਟਾ ਥਾਣੇਦਾਰ ASI high court ਦੇ ਵਿੱਚ ਸਰਕਾਰੀ ਵਕੀਲ ਨੂੰ ਆਦੇਸ਼ ਦੇ ਸਕਦਾ? ਇਹ ਮੈਨੂੰ ਵਿਜੀਲੈਂਸ ਬਿਊਰੋ ਵਾਲਿਆਂ ਨੇ ਕਿਹਾ ਕਿ ਤੁਸੀਂ ਤਗੜ ਸਾਹਿਬ ਸੋਚੋ, ਇਹ ਹੋ ਸਕਦਾ। ਸੋ ਮਤਲਬ ਜਿਹੜਾ ਪਲੀ ਲੈ ਰਹੇ ਸੀ ਧੂਰੀਵਾਲਾ ਸਾਹਿਬ ਕਿ ਅਧਿਕਾਰੀ ਅਦਾਲਤ ਦੇ ਵਿੱਚ ਮੌਜੂਦ ਸੀ, ਉਹ ਤਾਂ ਫਿਰ ਇਰਰੈਲੇਵੈਂਟ ਸੀ, ਫਜ਼ੂਲ ਸੀ। ਸੋ ਇਹ ਤਾਂ ਗੱਲ ਹੈਗੀ ਆ ਇਰੀਗੇਸ਼ਨ ਸਕੈਮ ਜਿਹੜਾ ਅਕਾਲੀ ਦਲ ਦੀ ਸਰਕਾਰ ਵੇਲੇ 2013 ਤੋਂ ਸ਼ੁਰੂ ਹੋਇਆ, 1000 ਕਰੋੜ ਦਾ ਸਕੈਂਡਲ, ਤੇ ਇਹਦੇ ਵਿੱਚ ਸਾਰੇ ਕੰਮਾਂ ਦਾ ਹਜੇ ਨਿਰੀਖਣ ਨਹੀਂ ਕੀਤਾ ਗਿਆ, ਸਿਰਫ 13 ਕੰਮਾਂ ਦਾ ਨਿਰੀਖਣ ਕੀਤਾ ਗਿਆ। ਕੰਮ 100 ਤੋਂ ਉੱਤੇ ਅਲਾਟ ਹੋਏ, ਟੈਂਡਰ ਹੋਏ ਜਿਹੜੇ ਉਹਦੇ ਹੱਕ 'ਚ ਹੋਏ। ਸਾਨੂੰ ਤਾਂ ਇਹ ਵੀ ਪਤਾ ਲੱਗਿਆ ਵੀ ਇੰਨੀ ਜਲਦੀ ਸੀ ਇਸ ਠੇਕੇਦਾਰ ਦੀ ਕਿ ਆਪਣੀ ਮਰਜ਼ੀ ਨਾਲ ਟੈਂਡਰ ਦੀਆਂ ਸ਼ਰਤਾਂ ਤੈਅ ਕਰਾਉਂਦਾ ਸੀ।
ਇਹਦੇ ਵਿੱਚ ਸ਼ਰਨਜੀਤ ਢਿੱਲੋਂ, ਅਕਾਲੀ ਦਲ ਦਾ ਮੰਤਰੀ ਸਾਬਕਾ ਇਰੀਗੇਸ਼ਨ ਦਾ, ਜਨਮੇਜਾ ਸਿੰਘ ਸੇਖੋਂ, ਉਹ ਵੀ ਇਹਦੇ ਵਿੱਚ ਫਸੇ ਹੋਏ ਆ, ਉਹਨਾਂ ਤੇ ਵੀ ਦੋਸ਼ ਲੱਗ ਰਹੇ ਆ। ਉਹਨਾਂ ਦੇ ਬਾਰੇ ਜਾਂਚ ਵਿਜੀਲੈਂਸ ਬਿਊਰੋ ਕਰ ਰਹੀ ਆ, ਉਹਨਾਂ ਦੀ ਕੁਐਸਚਨਿੰਗ ਹੋ ਚੁੱਕੀ ਆ। ਤਿੰਨ ਆਈਐਸ ਅਫਸਰ ਵੀ ਇਹਦੇ ਵਿੱਚ ਮਤਲਬ ਕਿ ਗੇੜੇ 'ਚ ਆਏ ਵੇ ਆ, ਉਹਨਾਂ ਦੀ ਵੀ ਕੁਐਸਚਨਿੰਗ ਹੋ ਚੁੱਕੀ ਆ। ਪਰ ਹਜੇ ਦੋਸਤੋ ਵਿਜੀਲੈਂਸ ਬਿਊਰੋ ਨੇ ਉਦੋਂ ਗਾਂਹ ਗੱਲ ਕੀਤੀ ਨਹੀਂ, ਕੋਈ ਪਰਚਾ ਨਹੀਂ ਦਰਜ ਕੀਤਾ ਇਹਨਾਂ ਤੇ। ਸਵਾਲ ਜੇ ਪੁੱਛੇ ਆ, ਪਹਿਲਾਂ ਤਾਂ ਭਗਵੰਤ ਮਾਨ ਨੇ ਇਹਦੀ ਆਗਿਆ ਦਿੱਤੀ, ਕਾਫੀ ਲੇਟ ਦਿੱਤੀ, 7-8 ਮਹੀਨੇ ਟਪਾਉਣ ਤੋਂ ਬਾਅਦ। ਪਹਿਲਾਂ ਫਾਈਲ ਰੱਖੀ ਰੱਖੀ ਸੋਚਦਾ ਰਿਹਾ ਭਗਵੰਤ ਮਾਨ ਮੁੱਖ ਮੰਤਰੀ, ਫਿਰ ਖੈਰ ਉਹਨੇ ਦੇਤੀ, ਮਨ ਬਣਾ ਲਿਆ। ਤੇ ਉਦੋਂ ਪਹਿਲਾਂ ਦੇ ਜਿਹੜੇ ਸੀਗੇ ਚੀਫ ਮਿਨਿਸਟਰ ਕਿਹੜੇ ਕਿਹੜੇ? ਕੈਪਟਨ ਅਮਰਿੰਦਰ, ਫਿਰ ਉਦੋਂ ਬਾਅਦ ਹੈਗਾ ਚਰਨਜੀਤ ਚੰਨੀ, ਹਾਂਜੀ, ਤੇ ਉਹਨਾਂ ਨੇ ਤਾਂ ਉੱਕਾ ਹੀ ਡੱਕਾ ਤੋੜਿਆ ਨਹੀਂ। ਉਹਨਾਂ ਨੂੰ ਵੀ ਫਾਈਲ ਭੇਜੀ ਗਈ ਸੀ ਵੀ ਸਾਨੂੰ ਆਗਿਆ ਦੇ ਦਿਓ, ਸ਼ਰਨਜੀਤ ਢਿੱਲੋਂ, ਜਨਮੇਜਾ ਸੇਖੋਂ ਤੇ ਤਿੰਨ ਆਈਏਐਸ ਅਫਸਰਾਂ ਦੇ ਵਿਰੁੱਧ ਅਸੀਂ ਕਾਰਵਾਈ ਸ਼ੁਰੂ ਕਰ ਦਈਏ। ਉਹਦੇ ਉੱਤੇ ਲੱਗਦਾ ਹੈਗਾ ਜੀ ਇੱਕ ਧਾਰਾ ਹੁੰਦੀ ਹੈ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੀ, ਸਰਕਾਰੀ ਮੁਲਾਜ਼ਮਾਂ ਜਾਂ ਪੁਰਾਣੇ ਮੰਤਰੀਆਂ ਦੇ ਵਿਰੁੱਧ ਕੋਈ ਕਾਰਵਾਈ ਕਰਨ ਤੋਂ ਪਹਿਲਾਂ ਸਰਕਾਰਾਂ ਨੂੰ ਪੁੱਛਣਾ ਪੈਂਦਾ। ਜੇ ਆਈਏਐਸ ਅਫਸਰ ਆ ਤਾਂ ਕੇਂਦਰ ਸਰਕਾਰ ਤੋਂ ਪ੍ਰਵਾਨਗੀ ਲੈਣੀ ਪੈਂਦੀ ਆ, ਜੇ ਉਹਨਾਂ ਦੇ ਪਰਚਾ ਦਰਜ ਕਰਨਾ ਤੇ ਉਹਨਾਂ ਨੂੰ ਪ੍ਰੋਸੀਕਿਊਟ ਕਰਨਾ। ਤੇ ਇਸੇ ਤਰ੍ਹਾਂ ਮੰਤਰੀਆਂ ਬਾਰੇ ਫਿਰ ਗਵਰਨਰ ਤੋਂ ਲੈਣੀ ਪੈਂਦੀ ਆ। ਇੱਕ ਸਟੋਰੀ ਹੋਰ ਤੁਰੀ ਫਿਰਦੀ ਆ, ਜਿਹੜੇ ਮੰਤਰੀ ਵਿਜੀਲੈਂਸ ਬਿਊਰੋ ਨੇ ਪਹਿਲਾਂ ਫੜੇ ਆ, ਤੁਹਾਨੂੰ ਹੋਰ ਦੱਸ ਦਿੰਦਾ ਮਜ਼ੇ ਵਾਲੀ ਗੱਲ, ਉਹਨਾਂ ਦੀ ਜਿਹੜੀ ਪ੍ਰੋਸੀਕਿਊਸ਼ਨ ਸੈਂਕਸ਼ਨ ਆ ਮੁੱਖ ਮੰਤਰੀ ਤੋਂ ਹੀ ਦਵਾ ਦਿੱਤੀ। ਪ੍ਰੋਸੀਕਿਊਸ਼ਨ ਸੈਂਕਸ਼ਨ ਮਿਲਦੀ ਹੈ ਅਪੁਆਇੰਟਿੰਗ ਅਥਾਰਟੀ ਤੋਂ, ਜਿਹੜਾ ਨਿਯੁਕਤੀ ਕਰਨ ਦਾ ਜ਼ਿੰਮੇਵਾਰ ਹੋਵੇ। ਤੇ ਇੱਥੇ ਜੋ ਨਿਯੁਕਤੀ ਕੌਣ ਕਰਦਾ? ਪੰਜਾਬ 'ਚ ਤਾਂ ਗਵਰਨਰ ਦੇ ਆਦੇਸ਼ ਨਾਲ ਨਿਯੁਕਤੀ ਹੁੰਦੀ ਆ। Only governor appoints council of ministers on the recommendation of the chief minister. ਠੀਕ ਆ, ਤੇ ਫਿਰ ਗਵਰਨਰ ਤੋਂ ਪ੍ਰਵਾਨਗੀ ਲਈ ਨਹੀਂ, ਉਹ ਮਾਮਲਾ ਵੀ ਅਜੇ ਲਟਕਿਆ ਪਿਆ, ਕੇਸ ਅੱਗੇ ਤੁਰ ਨਹੀਂ ਰਹੇ ਉਹ ਜਿਹੜੇ ਮੰਤਰੀਆਂ ਦੇ ਵਿਰੁੱਧ ਕੀਤੇ ਆ ਵਿਜੀਲੈਂਸ ਬਿਊਰੋ ਨੇ, ਕਿਉਂਕਿ ਅਦਾਲਤ ਦੇ ਵਿੱਚ ਇਹ ਮਾਮਲਾ ਹਜੇ ਉਲਝਿਆ ਹੋਇਆ, ਡਿਸਾਈਡ ਨਹੀਂ ਹੋਇਆ ਕਿ ਪ੍ਰੋਸੀਕਿਊਸ਼ਨ ਸੈਂਕਸ਼ਨ ਕਿੱਥੋਂ ਆਉਣੀ ਆ। ਇਹ ਫਾਲਟੀ ਆ। ਕੌਣ ਕਹਿ ਰਿਹਾ ਫਾਲਟੀ ਆ? ਦੋਸ਼ੀ। ਉਹਨਾਂ ਨੇ ਕਹਿਣਾ ਹੀ ਆ ਵੀ ਗਵਰਨਰ ਤੋਂ ਲਿਆਓ। ਹੁਣ ਕਈ ਜਿਹੜੇ ਮੰਤਰੀ ਸੰਤਰੀ ਆ ਪੁਰਾਣੇ, ਉਹ ਬੀਜੇਪੀ ਚਲੇ ਗਏ, ਤੇ ਜਿਹੜਾ ਗਵਰਨਰ ਆ ਉਹ ਬੀਜੇਪੀ ਦਾ ਅਪੁਆਇੰਟੀ ਆ, ਉਹ ਫਿਰ ਪ੍ਰਵਾਨਗੀ ਦਿੰਦਾ ਕਿ ਨਹੀਂ ਦਿੰਦਾ। ਸੋ ਇਹ ਸਾਰੀਆਂ ਤੰਦਾਂ, ਇਹ ਸਾਰੀਆਂ ਕਰੰਟਸ, ਅੰਡਰ ਕਰੰਟਸ ਦੋਸਤੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕਿਉਂਕਿ ਸਮਾਜ ਨੂੰ, ਲੋਕਾਂ ਨੂੰ ਸੁਚੇਤ ਕਰਨਾ, ਜਾਗਰੂਕ ਕਰਨਾ ਬਹੁਤ ਜ਼ਰੂਰੀ ਆ, ਤੇ ਇਹ ਇੱਕ ਪੱਤਰਕਾਰ ਦੀ ਡਿਊਟੀ ਆ, ਪ੍ਰੋਫੈਸ਼ਨਲ ਡਿਊਟੀ ਆ, ਤੇ ਉਹ ਮੈਂ ਕਰਨ ਦੀ ਕੋਸ਼ਿਸ਼ ਕਰਦਾ ਜਿੰਨੀ ਕੁ ਮੇਰੇ ਤੋਂ ਹੁੰਦੀ ਆ। 16 ਕਲਾਂ ਸੰਪੰਨ ਤਾਂ ਮੈਂ ਵੀ ਹੈ ਨਹੀਂ, ਠੀਕ ਆ ਜੀ, ਜਿੰਨੀ ਕੁ ਮੈਨੂੰ ਜਾਣਕਾਰੀ ਹੈਗੀ ਆ, ਸਮਝ ਹੈਗੀ ਆ, ਮੈਂ ਤੁਹਾਡੇ ਤੱਕ ਉਹਨੂੰ ਟਰਾਂਸਫਰ ਕਰਨ ਦੀ ਕੋਸ਼ਿਸ਼ ਕਰਦਾ।
ਬੜੇ ਹੀ ਬੈਲੈਂਸ ਤਰੀਕੇ ਨਾਲ ਸਾਰੇ ਪੱਖ ਸਮਝ ਕੇ, ਘੋਖ ਕੇ। ਸੋ ਆਹ ਖਬਰ ਦੀ ਆਪਾਂ ਇੱਥੇ ਕਰਦੇ ਹਾਂ ਜੀ ਸਮਾਪਤੀ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।